ਬੱਚੋ, ਸਵਈਆਂ ਦੀ ਆਪਾਂ ਸੰਥਿਆ ਕਰ ਰਹੇ ਹਾਂ ਤੇ ਪੰਕਤੀ ਆਉਂਦੀ ਹੈ, ਸੁੱਧ ਸਿਪਾਹ ਦੁਰੰਤ ਦੁਬਾਹ ਸੋ ਸਾਜ ਸੁਨਾਹ ਦੁਰਜਾਨ ਦਲੈਂਗੇ, ਭਾਰੀ ਗੁਮਾਨ ਭਰੇ ਮਨ ਮੈਂ ਕਰ ਪਰਬਤ ਪੰਖ ਹਲੇ ਨਾ ਹਲੈਂਗੇ। ਸੁੱਧ ਸਿਪਾਹ, ਹਾਹਾ ਜਿਹੜਾ ਮੁਕਤਾ ਲੱਗਾ ਸਿਪਾਹ, ਇਸ ਤਰ੍ਹਾਂ ਉਚਾਰਨ ਕਰਨਾ, ਸਿਪਾਹ ਨਹੀਂ ਬੋਲਣਾ।
ਠੀਕ ਹੈ।
ਸੁੱਧ ਸਿਪਾਹ ਦੁਰੰਤ ਦੁਬਾਹ ਸੋ ਸਾਜ ਸੁਨਾਹ ਦੁਰਜਾਨ ਦਲੈਂਗੇ। ਇਹ ਜਿਹੜਾ ਗੱਗਾ ਹੈ ਇਕੱਠਾ ਹੀ ਬੋਲਣਾ, ਦਲੈਂਗੇ। ਠੀਕ ਹੈ, ਬਿੰਦੀ ਲੱਗੀ, ਬਿੰਦੀ ਲਾ ਲਾ ਕੇ ਉਚਾਰਨ ਕਰਨੀ ਹੈ। ਭਾਰੀ ਗੁਮਾਨ ਭਰੇ ਮਨ ਮੈਂ, ਇੱਥੇ ਵਿਸਰਾਮ ਲਾਉਣਾ ਹੈ। ਕਰ ਪਰਬਤ ਪੰਖ ਹਲੇ ਨਾ ਹਲੈਂਗੇ, ਹਲੈਂਗੇ। ਠੀਕ ਆ, ਇਹ ਗੱਗਾ ਨਾਲ ਲੱਗਾ, ਨਾਲ ਹੀ ਉਚਾਰਨ ਕਰਨਾ ਹੈ, ਹਲੈਂਗੇ। ਸੁੱਧ ਸਿਪਾਹ ਦੁਰੰਤ ਦੁਬਾਹ, ਇੱਥੇ ਵਿਸਰਾਮ ਲਾ ਦੇਣਾ। ਸੋ ਸਾਜ ਸਨਾ ਦੁਰਜਾਨ ਦਲੈਂਗੇ। ਲਾਗੀ ਸਮਝ ਸਾਰੀ ਪੰਕਤੀ?
ਹਾਂਜੀ।